ਨੂੰ ਯਾਦ ਕਰੇਗਾ ਉਹ ਪਹੁੰਚੇਗਾ। ਆ ਪਿਛਲੇ ਦਿਨ ਵੇਖੋ ਹੜ੍ਹ ਆਏ, ਹੜ੍ਹਾਂ ਦੇ ਹੇਠ ਵਿੱਚ ਕਿੰਨੇ ਪਰਿਵਾਰ, ਕਿੰਨੇ ਬੇਜ਼ਬਾਨ ਜੀਵ ਰੁੜ ਗਏ ਨੇ, ਕਿੰਨਿਆਂ ਦੀ ਮੌਤ ਹੋ ਚੁੱਕੀ ਹੈ, ਕਿੰਨੇ ਘਰ ਢਹਿ ਢੇਰੀ ਹੋ ਚੁੱਕੇ ਨੇ। ਉਹ ਪੱਤਰਕਾਰ ਦੱਸ ਰਹੇ ਸੀ, ਇੱਕ ਧੀ ਤੇ ਇੱਕ ਮਾਂ ਇੱਕ ਘਰ ਦੇ ਵਿੱਚ ਰਹਿੰਦੀ ਸੀ। ਦੋਨੇ ਰਹਿੰਦੇ ਨੇ। ਕਹਿੰਦੇ ਇੰਨਾ ਪਾਣੀ ਆ ਗਿਆ ਆਲੇ ਦੁਆਲੇ, ਕਹਿੰਦੇ ਸਾਰੇ ਤਕਰੀਬਨ ਛੇ ਛੇ ਸੱਤ ਸੱਤ ਫੁੱਟ ਕਹਿੰਦੇ ਪਾਣੀ ਚੜ੍ਹ ਗਿਆ। ਆਲੇ ਦੁਆਲੇ ਕੋਈ ਸਹਾਰਾ ਨਹੀਂ ਰਿਹਾ, ਦੂਰ ਆ ਘਰ ਖੇਤਾਂ ਦੇ ਵਿੱਚ, ਕੋਈ ਸਹਾਰਾ ਨਾ ਰਿਹਾ ਜਿਹਦਾ। ਪਾਣੀ ਪਾਣੀ ਫਿਰਦਾ ਗਾ। ਕਿਹਨੂੰ ਆਵਾਜ਼ ਮਾਰੇ, ਬੜਿਆਂ ਨੂੰ ਫੋਨ ਲਾਏ, ਸਾਰੇ ਘਰ ਦੇ ਵਿੱਚ ਪਾਣੀ ਵੜ ਗਿਆ। ਕੋਠੇ ਦੇ ਉੱਪਰ ਬੈਠੀ ਆ ਆਪਣੀ ਬੱਚੀ ਲਈ। ਜਦੋਂ ਸਾਰੇ ਹੀਲੇ ਵਸੀਲੇ ਕਿਨਾ ਮੁੱਕ ਗਏ ਪਿਆਰੇ, ਫਿਰ ਉਹਨੂੰ ਚੇਤਾ ਆਇਆ, ਉਸ ਬੀਬੀ ਨੂੰ ਚੇਤਾ ਆਇਆ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੀਏ, ਸ਼ਾਇਦ ਹੁਣ ਤਾਂ ਕੋਈ ਹੋਰ ਸਹਾਰਾ ਦੇਣ ਵਾਲਾ ਰਿਹਾ ਹੀ ਨਹੀਂ, ਬਸ ਸਾਹਮਣੇ ਤਾਂ ਮੌਤ ਨਜ਼ਰ ਆਉਂਦੀ ਹੈ, ਪਾਣੀ ਪਾਣੀ ਫਿਰਦਾ, ਕਈ ਕਈ ਫੁੱਟ ਚੜ੍ਹ ਗਏ। ਮਨ ਵਿੱਚ ਖਿਆਲ ਆਇਆ, ਮੰਨਿਆ ਉਹ ਮਾਲਕ ਦੇ ਅੱਗੇ ਅਰਦਾਸ ਕਰੀਏ, ਸ਼ਾਇਦ ਮੇਰੀ ਅਰਦਾਸ ਸੁਣ ਲੇ, ਕੋਈ ਨਾ ਕੋਈ ਕਿਸੇ ਨੂੰ ਭੇਜ ਦੇ। ਸੁਣਿਆਗਾ ਵੀ ਦੁਖੀ ਦੀ ਸੁਣਦਾ ਗਾ, ਦੀਨਾਂ ਦੀ ਸੁਣਦਾ ਗਾ। ਉਸ ਬੀਬੀ ਨੇ ਕਹਿੰਦੇ ਮਨ ਦੇ ਵਿੱਚ ਅਰਦਾਸ ਕੀਤੀ, ਹੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਤੂੰ ਬਚਾ ਸਕਦਾ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਕਹਿੰਦੇ ਅਰਦਾਸ ਕਰਦੀ ਗਈ। ਕੁਝ ਕੁ ਦਿਨਾਂ ਬਾਅਦ ਕਹਿੰਦੇ ਉੱਥੇ ਕਿਸ਼ਤੀਆਂ ਲਈ ਫਿਰਦੇ ਨੇ ਨੌਜਵਾਨ, ਬੇੜੀ ਲਈ ਫਿਰਦੇ ਨੇ, ਪਰ ਉਹ ਅੱਗੇ ਨਹੀਂ ਗਏ, ਪਿੱਛੇ ਮੁੜ ਆਏ। ਸ਼ਾਇਦ ਉਹਨਾਂ ਨੂੰ ਇੱਦਾਂ ਲੱਗਿਆ ਵੀ ਅੱਗੇ ਤਾਂ ਕੋਈ ਹੈ ਹੀ ਨਹੀਂ, ਕੋਈ ਨਜ਼ਰ ਹੀ ਨਹੀਂ ਆਉਂਦਾ। ਉਹਨਾਂ ਦੇ ਵਿੱਚ ਇੱਕ ਗੁਰਸਿੱਖ ਸੀ, ਉਹ ਵੀ ਬੇੜੀ ਵਿੱਚ ਬੈਠਾ ਗਾ, ਬੇੜੀ ਚਲਾ ਰਿਹਾ। ਉਹ ਅੱਗੇ ਲੈ ਗਿਆ, ਉਹਨੂੰ ਆਵਾਜ਼ਾਂ ਮਾਰਦੇ ਨੇ, ਪਿੱਛੇ ਤਾਂ ਕੁਛ ਨਹੀਂ, ਤੂੰ ਇੱਧਰ ਹੀ ਮੁੜਿਆ ਵਾਪਸ, ਇਹਦਾ ਤਾਂ ਇਕੱਲਾ ਪਾਣੀ ਪਾਣੀ ਆ। ਉਹ ਕਹਿੰਦਾ ਨਹੀਂ, ਮੈਂ ਇੱਕ ਵਾਰੀ ਵੇਖਦਾ ਵਾਂ। ਬੜੀਆਂ ਆਵਾਜ਼ਾਂ ਮਾਰੀਆਂ ਪਰ ਮੁੜਿਆ ਨਹੀਂ। ਜਦੋਂ ਵੇਖਿਆ, ਕਹਿੰਦੇ ਆਵਾਜ਼ ਸੁਣੀ, ਉਹਨੇ ਬੇੜੀ ਕੋਲੇ ਲਾ ਦਿੱਤੀ। ਉਸ ਬੀਬੀ ਨੂੰ, ਉਹਦੀ ਬੱਚੀ ਨੂੰ, ਕਹਿੰਦੇ ਛੋਟਾ ਜਿਹਾ ਬੱਚਾ ਗਾ, ਉਸ ਬੇੜੀ ਦੇ ਵਿੱਚ ਬਿਠਾ ਕੇ ਲੈ ਕੇ ਆਇਆ। ਉਹਨੇ ਸਾਰੀ ਗੱਲ ਦੱਸੀ ਵੀ ਅੱਜ ਕਿੰਨੇ ਦਿਨ ਹੋ ਗਏ ਮੈਨੂੰ ਇਸ ਫਸੀ ਨੂੰ, ਨਾ ਕੁਝ ਖਾਧਾ ਨਾ ਕੁਝ ਪੀਤਾ, ਕਿਉਂ? ਸਭ ਕੁਝ ਤਾਂ ਪਾਣੀ ਵਿੱਚ ਰੁੜ ਗਿਆ। ਸੱਚ ਤੇ ਬੈਠੀ ਸੀ, ਪਤਾ ਨਹੀਂ ਕਿਵੇਂ ਬਚੀ। ਬਸ ਇੱਕ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਅਰਦਾਸ ਕਰਦੀ ਰਹੀ ਵੀ ਸੱਚੇ ਪਾਤਸ਼ਾਹ ਜੀ, ਇੱਕ ਤੁਸੀਂ ਬਚਾ ਸਕਦੇ ਹੋ। ਇਹੀ ਅਰਦਾਸ ਕਰਦੀ ਰਹੀ, ਕਿਉਂਕਿ ਪਾਵਨ ਆਪਾਂ ਬਾਣੀ ਦਾ ਬਚਨ ਪੜ੍ਹ ਰਹੇ ਸੀ, ਨਾਮ ਪ੍ਰੀਤ ਲੱਗੀ ਮਨ ਭੀਤਰ ਮਾਗਨ ਕੋ ਹਰਦਾਨ। ਸੱਚੇ ਪਾਤਸ਼ਾਹ ਜੀ, ਕਿਤੇ ਉਹਦਾ ਮਨ ਵਿੱਚ ਕਿ ਨਾ ਨਾਮ ਚੇਤੇ ਆ ਜੇ ਪਿਆਰਿਓ, ਉਹਨੂੰ ਯਾਦ ਕਰ ਲਈ ਦੁਖੀ ਦੁੱਖ ਵੇਲੇ, ਉਹ ਕਿਸੇ ਨਾ ਕਿਸੇ ਰੂਪ ਵਿੱਚ ਸਹਾਈ ਹੁੰਦਾ, ਕੋ ਮਦਦ ਕਰਦਾ ਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ।